ਅੱਗ ਦੇ ਤਾਂਡਵ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ barnala ਤੋਂ, ਜਿੱਥੇ ਪਿੰਡ ਧੌਲਾ ਦੇ ਵਿੱਚ ਮਸ਼ਹੂਰ ਧਾਗੇ ਤੇ ਕਾਗਜ਼ ਦੀ trident factory ਦੇ ਵਿੱਚ ਭਿਆਨਕ ਅੱਗ ਲੱਗ ਗਈ। ਘਟਨਾ 5 ਮਈ ਦੇਰ ਸ਼ਾਮ ਦੀ ਹੈ। ਅੱਗ ਇੰਨੀ ਭਿਆਨਕ ਸੀ ਕਿ ਇਸ ਨਾਲ ਨਜਿੱਠਣ ਦੇ ਲਈ Punjab ਭਰ ਤੋਂ 50 ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ। ਅੱਗ ਤੇ ਕਾਬੂ ਪਾਉਣ ਦਾ ਕੰਮ ਰਾਤ ਭਰ ਜਾਰੀ ਰਿਹਾ। ਜਾਣਕਾਰੀ ਮੁਤਾਬਕ ਅੱਗ ਫੈਕਟਰੀ ਵਿੱਚ ਤੂੜੀ ਦੇ ਗੋਦਾਮ ਵਿੱਚ ਲੱਗੀ, ਜਿੱਥੇ ਭਾਰੀ ਮਾਤਰਾ ਦੇ ਵਿੱਚ ਤੂੜੀ ਤੇ ਸੁੱਕੀ ਲੱਕੜ ਸਟੋਰ ਕਰਕੇ ਰੱਖੀ ਹੋਈ ਸੀ। ਤੇਜ਼ ਹਵਾਵਾਂ ਕਰਕੇ ਅੱਗ ਕੁਝ ਹੀ ਸਕਿੰਟਾਂ ਵਿੱਚ ਫੈਲ ਗਈ, ਜਿਸ ਤੇ ਕਾਬੂ ਪਾਉਣਾ ਮੁਸ਼ਕਿਲ ਹੁੰਦਾ ਗਿਆ। ਵੇਖਦੇ ਹੀ ਵੇਖਦੇ ਅੱਗ ਨੇ ਵਿਕਰਾਲ ਰੂਪ ਧਾਰਨ ਕਰ ਲਿਆ ਤੇ ਫੈਕਟਰੀ ਨੂੰ ਚਪੇਟ ਵਿੱਚ ਲੈ ਲਿਆ। ਅੱਗ ਇੰਨੀ ਭਿਆਨਕ ਸੀ ਕਿ ਇਸ ਦੀਆਂ ਲਪਟਾਂ ਅਸਮਾਨ ਦੇ ਵਿੱਚ 20 ਤੋਂ 25 ਕਿਲੋਮੀਟਰ ਦੂਰ ਤੱਕ ਵੇਖੀਆਂ ਜਾ ਸਕਦੀਆਂ ਸਨ। ਉੱਥੇ ਹੀ trident factory ਵਿੱਚ ਅੱਗ ਲੱਗਣ ਕਾਰਨ ਪਿੰਡ ਦੇ ਲੋਕਾਂ ਵਿੱਚ ਦਹਿਸ਼ਤ ਫੈਲ ਗਈ। ਟਰਾਈਡੈਂਟ ਨਿਰਮਾਤਾ ਕੰਪਨੀ ਦੇ ਮੁਖੀ ਰੁਪਿੰਦਰ ਗੁਪਤਾ ਨੇ ਦੱਸਿਆ ਕਿ ਇਸ ਅੱਗ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਲੇਕਿਨ ਕਰੋੜਾਂ ਦਾ ਮਾਲੀ ਨੁਕਸਾਨ ਜ਼ਰੂਰ ਹੋ ਚੁੱਕਾ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਦੇਖਿਓ ਭਾਈ ਯਾਰ, ਅੱਗ ਲੱਗੀ ਹੈ, ਪਹਿਲਾਂ ਵੀ ਪਿਛਲੇ ਸਾਲਾਂ ਵਿੱਚ ਵੀ ਲੱਗਦੀ ਆਈ ਹੈ, ਪਰ ਤੋਂ ਲਾਈਟ ਬੰਦ ਸੀ, ਅੱਗ ਲੱਗ ਗਈ। ਮੈਨੂੰ ਵੀ ਸੂਚਨਾ ਮਿਲੀ ਹੈ ਤੋਂ ਇੱਥੇ ਫਾਇਰ ਬ੍ਰਿਗੇਡ ਗੱਡੀਆਂ ਦੋ ਆ ਚੁੱਕੀਆਂ ਨੇ ਸਾਡੀਆਂ। ਆ ਗੱਡੀ ਇੱਕ ਖੁੱਭ ਗਈ ਹੈ, ਜੇਸੀਬੀ ਮੰਗਾਈ ਵੀ ਹੈ ਔਰ ਸਥਿਤੀ ਕੰਟਰੋਲ 'ਚ ਹੈ। ਮਤਲਬ ਨੁਕਸਾਨ ਜਿਹੜਾ ਹੈ ਜੀਵ ਜੰਤੂਆਂ ਦਾ ਤੇ ਇਹਦਾ ਨਾੜ ਦਾ ਨੁਕਸਾਨ ਹੋਇਆ ਜੀ। ਬਾਕੀ ਜਾਨੀ ਮਾਲੀ ਤੋਂ ਬਚਤ ਹੈ, ਪ੍ਰਮਾਤਮਾ ਖੈਰ ਕਰੇ।
ਬਾਈ ਜੀ, ਅੱਗ ਲੱਗੀ ਆ ਅੰਦਰ।
ਕਿਹੜੀ ਜਗ੍ਹਾ ਅੱਗ ਲੱਗੀ, ਕਿਵੇਂ ਲੱਗੀ?
trident factory ਦੇ ਵਿੱਚ ਅੱਗ ਲੱਗੀ ਆ।
ਇਹਨਾਂ ਨੇ ਇਹ ਬੇਨਤੀ ਹੋਈ ਸੀ ਵੀ ਪਾਣੀ ਸਾਡਾ ਅੰਦਰ ਜਾਣ ਦਿਓ, ਪਾਣੀ ਦੀਆਂ ਟੈਂਕੀਆਂ ਜਾਣ ਵੀ ਦੇ ਰਹੇ ਆ ਅੰਦਰ।
ਕਿਹੜੀ ਚੀਜ਼ ਨੂੰ ਅੱਗ ਲੱਗੀ ਉੱਥੇ?
ਅੰਦਰ ਇਹਨਾਂ ਦੇ ਯਾਰਡ ਦੇ ਵਿੱਚ ਕਹਿ ਰਹੇ ਆ ਵੀ ਅੱਗ ਲੱਗੀ ਆ। ਜਿੱਥੇ ਤੂੜੀ ਦਾ ਯਾਰਡ ਆ, ਘੱਟੋ ਘੱਟ ਡੇਢ ਘੰਟਾ ਹੋ ਗਿਆ।
ਕਦੋਂ ਦੀ ਲੱਗੀ ਅੱਗ? ਕਦੋਂ ਦੀ ਲੱਗੀ ਅੱਗ?
ਡੇਢ ਪੌਣੇ 2 ਘੰਟੇ ਹੋ ਗਿਆ।
ਗੱਡੀਆਂ ਗੁੱਡੀਆਂ ਅੰਦਰ ਗਈਆਂ?
ਗੱਡੀਆਂ ਬਹੁਤ ਜਾ ਰਹੀਆਂ, ਫਾਇਰ ਬ੍ਰਿਗੇਡ ਵੀ ਆ ਰਹੀ ਹੈ। ਅਸੀਂ ਵੀ ਸੰਗਰੂਰ ਫੋਨ ਕੀਤਾ, ਬਰਨਾਲੇ ਵੀ ਗੱਲ ਹੋਈ ਹੈ, ਰਾਈ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਰਾਈ ਸਾਹਿਬ ਨੇ ਵੀ ਫੋਨ ਕੀਤਾ, ਬਾਹਰ ਸੀ ਉਹ, ਉਹਨਾਂ ਨੇ ਵੀ ਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਫਾਇਰ ਬ੍ਰਿਗੇਡ ਆ ਰਹੀ ਹੈ ਵੱਧ ਤੋਂ ਵੱਧ।
ਕੀ ਨੁਕਸਾਨ?
ਕੋਈ ਨੁਕਸਾਨ ਦੀ ਗੱਲ ਨੁਕਸਾਨ ਹਜੇ ਫਿਲਹਾਲ ਤਾਂ ਨਹੀਂ ਕੋਈ ਦੱਸਿਆ ਇਹਨਾਂ ਨੇ।
ਬੰਦੇ ਬੁੰਦੇ ਵੀ